ਦੋ ਘੰਟੇ ਲਾਈਨ 'ਚ ਖੜੇ ਰਹੇ ਭਜਾਤੇ
ਮੈਂ ਕਹਿੰਦਾ ਨਾ ਪੂਰੀ ਸਿੰਧੂ ਦਾ
ਸਿੱਧੂ ਭਰ ਗਈ ਕਹਿਣਾ
ਮੈਨੂੰ ਲੱਗਦਾ ਪਾ
ਲੱਕ ਪਰ ਰੱਖੀ ਬੈਠਾ ਕਹਿੰਦਾ ਡੋਲ ਨਾ ਜਾਵੇ ਤੁਪਕਾ ਤੁਪਕਾ ਬਣਦਾ। ਉਹ ਮੈਂ ਤਾਂ ਡੀਜ਼ਲ ਵੀ ਡੋਲ ਲਿਆ ਜਿਹੜਾ ਇੱਕ ਅੱਧਾ ਕੁ ਲੀਟਰ ਦਾ
ਬਾਈ ਇੰਨੀਆਂ ਮਿਹਨਤਾਂ ਕਰੀਆਂ ਇਹਨਾਂ ਨੇ ਬੱਸ ਨਹੀਂ ਚੱਲੇ ਇਹਨਾਂ ਦਾ ਪੂਰੀ ਹੈ। ਲਓ ਜੀ ਬਾਈ ਇਹ ਵੀ ਪੰਪ ਬੰਦ ਕਰਾਤੇ police ਆ ਗਈ ਦੇਖੋ। ਸਾਰੇ ਪੰਪ ਬੰਦ ਟੋਟਲੀ ਉਹ। ਕੋਈ ਪੰਪ ਨਹੀਂ ਬਾਈ ਚੱਲਦਾ ਸਾਰੇ ਹੀ ਬੰਦ ਕਰਾਤੇ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਹਾਂ ਬਾਈ ਪੂਰੀ।
ਆ ਲੋਕ ਲੋਕਾਂ ਨੂੰ ਮਜ਼ਾਕ ਕਰੀ ਜਾਂਦਾ ਤੇਲ ਆਪਣੇ ਕੋਲ ਵੀ ਨਹੀਂ ਹੈਗਾ।
ਸਤਿ ਸ੍ਰੀ ਅਕਾਲ ਤੇਲ ਵਾਲੇ ਭਾਈਆਂ ਨੂੰ
ਜੱਗੇ ਕਿਵੇਂ ਆ?
ਕਿ ਤੂੰ ਉਧਰ ਦੱਬੀ ਆਉ
ਓਏ 200 ਰੁਪਏ ਲੀਟਰ।
200 ਰੁਪਏ ਲੀਟਰ ਤੇਲ ਪੈਟਰੋਲ ਪੈਟਰੋਲ।
ਆਹ ਦੇਖੋ ਕਿੰਨੀ ਆ ਭਰ ਕੇ ਲਿਆਂਦੀ ਆ
ਪੂਰੀ ਹੈ ਬਾਈ ਕਿੰਨੇ ਮੋਦੀ ਨੇ ਤੰਗ ਕਰ ਲਏ
ਮੋਦੀ ਮਰ ਗਿਆ ਸਾਲਾ।
ਮੋਦੀ ਮਰ ਗਿਆ ਸਾਲਾ ਪਪੂਲਰ 'ਤੇ ਚੜ ਗਿਆ।
ਛਾਲ ਮਾਰੀ ਸਾਲਾ ਨੇ ਦੋਵੇਂ ਲੱਤਾਂ ਟੁੱਟ ਗਈਆਂ।
ਪੂਰੀ ਕਿੰਨੇ ਕੁ ਲੋਕ ਤੰਗ ਹੁੰਦੇ ਆ?
ਬਹੁਤ ਹਾਹਾਕਾਰ ਵੀ ਜੀ ਪਈ ਆ।
ਬਹੁਤ ਯਾਰ ਹੁਣ ਜਿਹੜੇ ਜਿਹੜੇ ਯੂਪੀ ਵਾਲੇ
ਕਰੋਨਾ ਵਾਲਾ ਤਾਂ ਕੰਮ ਹੋ ਗਿਆ ਰੋਡ 'ਤੇ ਹੈ ਹੀ ਨਹੀਂ ਕੋਈ ਰੋਡ 'ਤੇ ਹੈ ਹੀ ਨਹੀਂ ਕਰੋਨਾ ਵਾਲਾ ਕੰਮ ਹੋ ਗਿਆ।
ਉਹ ਰੋਡ ਵੇਲ ਹੋ ਗਿਆ।
ਇਹ ਉਹ ਨਹੀਂ ਲੈ ਦਮੀ ਨਹੀਂ ਹੈਗੀ ਰੇਟ ਬਾਈ ਕੁਛ ਕੁਛ
ਉਹ ਜਿੱਗੇ ਅੱਜ ਹੈਗਾ ਕੱਲ ਨੂੰ ਜਮੀ ਨਹੀਂ ਹੋਣਾ।
ਸ਼ਾ ਓਏ ਸ਼ਾਮ ਨੂੰ ਨਾ ਕੋਈ ਮੋਟਰਸਾਈਕਲ ਨਾ ਗੱਡੀ ਕੋਈ ਨਹੀਂ ਦਿਖਣਾ ਚਾਹੇ ਤੁਰ ਕੇ ਜਾ ਰੋਪੜ
ਨਾ ਕਰੋ ਚੁੱਪ ਕਰਕੇ ਆਪਣਾ ਸਾਈਕਲ ਲਿਆਓ। ਹੁਣ ਤਾਂ ਸਾਈਕਲ ਵੀ 20000 ਨੂੰ ਹੋ ਜਾਣਾ।
ਬਾਈ ਜਿੰਨਾ ਕਿ ਲੋਕਾਂ ਦੇ ਮੋਟਰਸਾਈਕਲਾਂ 'ਤੇ ਤੇਲ ਆ ਉਹ ਇੱਧਰ ਉੱਧਰ ਨੂੰ ਭੱਜਦੇ ਮਿਲਦਾ ਫਿਰ ਵੀ ਨੀ ਉਹ ਵੀ ਮਕਾ ਲੈਣਾ
ਹਾਂ ਉਹ ਵੀ ਮੰਗਾ ਦੇਣਾ
ਉਹ ਵੀ ਮੰਗਾ ਲੈਣਾ
ਕਿ ਨਹੀਂ ਔਖਾ ਹੋ ਗਿਆ ਜੱਗੇ ਬਹੁਤ ਯਾਰ।
ਅੱਜ ਮੋਟਰਸਾਈਕਲ ਤੇ ਹੋ ਜਾਣਾ ਏਜੰਸੀ ਵਾਲੇ।
ਆ ਪੂਰੀ ਬੈਟਰੀ ਵਾਲੀ ਸਕੂਟਰੀ।
ਬੈਟਰੀ ਵਾਲੇ ਮਾਰੋ ਮਾਰ ਵਿਕਦੀ ਆ
ਉਹ ਵਿਕੂ ਅੱਜ ਸਾਈਕ- ਸਾਈਕਲ ਵੀ
ਵਿਕੂ ਗਿਆ
ਹਾਂ ਸਾਈਕਲ ਵਿਕਦੇ ਆ।
ਵਿਕੂਗਾ।
ਸਾਈਕਲ ਵਾਲੀ ਲਾਈਨ ਲੱਗੀ ਪਈ ਆ
ਸਭ ਵਿਕ ਜਾਣੇ ਆ। ਬਾਈ ਮੋਦੀ ਨੇ ਪਤਾ ਨਹੀਂ ਕਿਹੋ ਜਿਹਾ ਰੂਲ ਪਾਸ ਕਰਿਆ ਏ ਥੋੜੇ ਜਿਹੇ ਜਿਹੜੇ ਉਹ ਡਰਾਈਵਰ ਵੀਰਾਂ ਵਾਲਾ ਉਹਦੇ ਕਰਕੇ ਮੈਂ ਕਹਿੰਦਾ ਜੇ ਕਿ ਉਹ ਡਰਾਈਵਰਾਂ ਨੇ ਇਕੱਠ ਕਰ ਲਿਆ।
ਹਾਂ ਏਕਾ ਹੋ ਗਿਆ।
ਤੇਲ ਆ ਨਹੀਂ ਰਿਹਾ। ਹਾਂ ਹੁਣ ਬਾਈ ਤੇਲ ਬਗੈਰ ਤੁਹਾਨੂੰ ਪਤਾ ਮਸ਼ੀਨਰੀ ਚੱਲਣੀ ਨਹੀਂ ਹੈ ਹਾਂ ਰੂ
ਬਾਈ ਰੂਲ ਗਲਤ ਵੀ ਆ ਇਹ ਡਰਾਈਵਰ ਵੀਰਾਂ ਬਾਈ ਡਰਾਈਵਰ ਵੀਰ ਕਿਤੇ ਰੋਡਾਂ ਤੇ ਚਲਾਉਣੀ ਸੌਖੀ ਪਈ ਗੱਡੀ। ਹੁਣ ਹਾਂ।
ਕੋਈ ਜੱਗੇ ਯਾਰ ਅਚਾਨਕ ਦਾਰੂ ਪੀ ਕੇ ਮੂਹਰੇ ਆ ਗਿਆ ਕਿਸੇ ਦੀ ਗਲਤੀ ਹੋਈ।
ਕੋਈ ਹਾਂ ਅਚਾਨਕ ਕੋਈ ਆ ਗਿਆ ਹਾਂ। ਇੱਕ ਦਿਹਾੜੀ ਵਾਲਾ ਬੰਦਾ ਕਿੱਥੇ ਦੇ ਦੂ 10 ਲੱਖ ਰੁਪਈਆ?
ਹੂੰ ਔਖਾ ਏ
ਗਲਤ ਆ ਬਾਈ ਅਸੀਂ ਨਾਲ ਆ ਡਰਾਈਵਰ ਵੀਰਾਂ ਦੇ।
ਪੂਰੀ ਤਾਂ ਤੇਲ ਕਿੱਥੇ ਲੈ ਕੇ ਜਾਣਾ?
ਮੋਟਰਸਾਈਕਲ ਚ ਪਾਉਣਾ।
ਹੈ ਨਹੀਂ।
ਹੈ ਨਹੀਂ।
ਯਾਰ ਔਖਾ ਹੋ ਗਿਆ। ਜੱਗਾ ਗੱਡੀ ਲਿਆ ਰਿਸਕ ਭਰਿਆ ਉਹ ਦੇਖੋ ਡੰਡਾ ਬਲਿੰਕ
ਤੇਲ ਕਾਹਦੇ ਨਹੀਂ ਹੈਗਾ ਪੂਰਾ ਭਰਿਆ ਪਿਆ ਗੱਡੀ।
ਉਹ ਬਲਿੰਕੀ ਕਰਦਾ ਉਹ ਡੰਡਾ। ਮੈਨੂੰ ਲੱਗਦਾ ਟੈਂਪੂ ਮਗਰ ਆਪਾਂ ਨੂੰ ਬੰਨ ਕੇ ਲਿਆਉਣੀ ਪੈਣੀ ਆ।
ਨਾ ਮੈਂ ਬੋਲ ਤੇ ਲਿਆਉਂਗਾ।
ਬੋਲ ਤੇ ਲਿਆਉਂਗਾ।
ਮੈਂ ਬੋਲ ਤੇ ਆਪਾਂ ਟੋਚਨ ਪਾ ਲਿਆਉਣਾ।
ਦੋ ਜਲ ਪਾ ਲਿਆਉਣਾ ਹੈ। ਉਹ ਤੁਹਾਡੀ ਬਾਈ ਔਖਾ ਹੋ ਗਿਆ।
ਹੈਲੋ।
ਹਾਂ ਬਾਈ।
ਆਇਓ ਆਇਓ ਲੈ ਲਾਓ।
ਪੂਰੀ ਬਾਈ ਪੰਪ ਪਾ ਖੜਾ ਏ ਵਿੱਚੇ ਬੁਲਾਈ ਜਾਂਦਾ ਵਿੱਚੇ ਕਹੀ ਜਾਂਦਾ ਹੈ ਨਹੀਂ। ਜੱਗੇ ਕਿਆ ਹੋ ਗਿਆ?
ਹਵਾ ਕਹੀਏ ਨਾ ਨਾਲ ਡਿਊਟੀ ਚੱਕੀ ਖੜਾ।
ਓਏ ਉਹਨਾਂ ਨੂੰ ਕਿਆ ਪਤਾ ਲੱਗਦਾ ਉਹਦਾ ਕੱਪ ਐਪ ਜੇ ਦੇਖ ਕੇ ਭੱਜੇ ਆਉਂਦੇ ਆ।
ਪੂਰੀ ਪੂਰੀ ਬਾਈ ਕਿੱਥੇ ਤੇਲ ਮਿਲਦਾ?
ਵੀ ਤੇਲ ਆ ਆ ਮੇਰੇ ਪਾ ਮਿਲਦਾ ਯਾਰ ਜਿੰਨਾ ਮਰਜ਼ੀ ਪਵਾਵੋ।
ਪੂਰੀ ਕਹਿੰਦਾ ਗੱਡੀ ਆ ਕਰਾ ਲਓ ਮੈਂ ਪਾ ਦੂੰਗਾ।
ਆ ਲਾਈਨ ਚ ਆਓ ਲਾਈਨ ਚ ਹਵਾ ਚ ਕਰਾ ਲਓ
ਬਾਈ ਰੋਪੜ ਤੇ ਲੈ ਕੇ ਬੇਲੇ ਤੱਕ ਕਿਤੇ ਤੇਲ ਨਹੀਂ ਮਿਲਦਾ ਹੈਗਾ ਔਖਾ ਹੋ ਗਿਆ ਪੂਰੀ ਹੈ।
ਔਖਾ ਹੋ ਗਿਆ ਸਾਰੇ ਵਿਚਾਰੇ ਇੱਕ ਦੂਜੇ ਚ ਭੱਜਦੇ ਫਿਰਦੇ।
ਜੱਗੇ ਆਪਣੀ ਗੱਡੀ 'ਚ ਕਿੰਨਾ ਤੇਲ ਆ?
ਆਪਣੇ ਹੈ ਹੀ ਨਹੀਂ।
ਪੂਰੀ ਦੇ ਦੋ ਤਿੰਨ ਪੀਪੀਆਈ ਚੱਕੀ ਐ ਮੈਂ ਕਹਿੰਦਾ ਮੈਂ ਤਾਂ ਆਪ ਪਾ ਕੇ ਲਿਆਉਣਾ। ਜੱਗੇ ਹੋ ਜਾਊਗਾ ਹੀਲਾ।
ਦੇਖਦੇ ਆ।
ਹੈ? ਗੱਡੀ ਬਾਈ ਅਸੀਂ ਰੋਪੜ ਨੂੰ ਲੈ ਚੱਲੇ ਸਾਡੀ ਗੱਡੀ 'ਚ ਇੱਕ ਡੰਡਾ ਤੇਲ ਦਾ ਏ ਜੇ ਨਾ ਮੁੜਿਆ ਫਿਰ ਕਿਆ ਕਰੋਗੇ? ਰੋਡ ਲਿਆਉਂਗੇ?
ਫਿਰ ਰੋਡ ਕੇ ਲਿਆਉਂਗੇ।
ਆਹ ਦੇਖ ਲਓ ਬਾਈ ਸਾਰੀ ਪੰਪਾਂ ਬੱਤੇ ਮੁੜਦੇ ਆ। ਹਾਂ ਜੱਗੇ।
ਹਾਂ। ਜਿਹੜਾ ਹੈਗਾ ਲੋਕਾਂ ਨੇ ਇਹ ਵੀ ਫੂਕ ਲੈਣਾ ਕੋ
ਕਿਆ ਹੋ ਗਿਆ ਜੱਗੇ? ਇੱਧਰ ਤੇ ਉੱਧਰ ਜਾਈ ਜਾਂਦੇ ਆ ਮਿਲਦਾ ਕਿਤੇ ਵੀ ਨਹੀਂ ਹੈਗਾ। ਬਾਈ ਆ ਪੈਟਰੋਲ ਪੰਪ ਏਦਾਂ ਹੋ ਗਿਆ ਤੇਲ ਨਹੀਂ ਮਿਲਦਾ ਹੈਗਾ।
ਜੱਗੇ ਤੇਰੇ ਵਾਲੇ ਚ ਤਾਂ ਹਵਾ ਵੀ ਨਹੀਂ ਭੈਣ ਚੋਦ ਦੀ।
ਹਾਂ। ਆਹ ਪੂਰੀ ਲੱਗ ਭਰ ਜੂਗੀ। ਹਾਂ। ਬੋਲਦੀ ਆ?
ਕਿੰਨੇ ਵੇ ਕਰਕੇ ਆਵੇਂ ਜੱਗੇ?
ਹਾਂ।
40
ਹਾਂ ਪੂਰੀ ਮਿਲ ਗਈ ਹਵਾ? ਹਵਾ ਦਾ ਹੀਲਾ ਕਰ ਲਿਆ ਬਾਈ ਤੇਲ ਦਾ ਹੀਲਾ ਨਹੀਂ ਹੋਇਆ ਹੈਗਾ। ਮਿਲਦਾ ਨਹੀਂ ਬਾਈ।
ਦੇਖੀ ਉਧਰ ਭਰਦੀ ਹੁੰਦੀ।
ਹਾਂ। ਭਰਨੀ ਹੁੰਦੀ? ਉਹ ਟੈਂਕੀ ਖਾਲੀ ਹਲੇ ਟੈਂਕੀ 'ਚ ਹਵਾ ਭਰਨੀ। ਰੁਕ। ਬਾਈ ਮਿੰਟ ਕੁ ਬਾਅਦ ਭੀੜ ਲੱਗ ਜਾਂਦੀ ਐ ਸਾਰੇ ਮੋੜਨੇ ਪੈਂਦੇ ਆ। ਹਾਂ ਜੱਗੇ ਕਿਆ ਏ? ਤੇਲ ਪਾ ਲਓ।
ਤੇਲ ਪਵਾ ਲਓ ਤੇਲ ਡੀਜ਼ਲ ਪੈਟਰੋਲ ਡੀਜ਼ਲ।
ਹਾਂ ਪੂਰੀ।
ਲਾਈਨ ਚ ਆਓ ਲਾਈਨ ਚ।
ਲਾਈਨ ਚ ਆਓ ਲਾਈਨ ਚ ਬਾਈ। ਹੈ ਨਹੀਂ
ਉਹ ਅੰਕਲ ਨੂੰ ਕਹ ਹਵਾ ਦਾ ਭਰ ਦੇ ਯਾਰ।
ਹਵਾ ਵੀ ਨਹੀਂ ਹੈਗੀ।
ਕਿਆ ਯਾਰ?
ਸੱਤੇ ਕਿਆ ਹੋ ਗਿਆ?
ਤੇਰੇ ਯਾਰ ਬਹੁਤ ਦੁਖੀ ਆ ਤੈਨੂੰ ਪਤਾ ਤਾਂ ਹੈਗਾ ਯਾਰ।
ਕਿਆ ਨਹੀਂ ਮਿਲਦਾ?
ਯਾਰ ਬੇਲਾ ਚੌਕ ਬਾਬਾ ਜੀ ਮੈਂ ਤਾਂ ਬੇਲਾ ਚੌਕ ਛੱਡਿਆ ਆਇਆ ਯਾਰ।
ਹਾਂ ਹਾਂ।
ਉਹ ਮੈਂ ਇੱਥੇ ਆਇਆ ਪੈਟਰੋਲ ਪੰਪ ਦੇ ਭੁਲੇਖੇ ਨਾਲ ਆ ਗਿਆ।
ਹਾਂ।
ਉਹ ਇੱਥੇ ਯਾਰ ਪੈਟਰੋਲ ਪੰਪ ਤੇ ਪੱਟ ਲਿਆ ਇਹਨਾਂ ਨੇ।
ਸੱਤੇ ਹੁਣ ਕਿਆ ਮਿਲ ਜੂਗਾ ਤੇਲ?
ਹੈ ਨਹੀਂ ਜੀ ਹੈ ਨਹੀਂ
ਮੁਸ਼ਕਲ ਆ ਯਾਰ ਤੇਲ ਤਾਂ ਦੇਖੀ ਦੂਏ ਦਿਨ ਖੁੱਲ ਜਾਣੇ ਪੈਟਰੋਲ
ਹਾਂ।
ਲਾ ਕੇ ਰੱਖਿਓ ਨਾਲ ਲਾ ਕੇ।
ਨਾਲ ਲਾ ਕੇ।
ਨਾਲ ਲਾਇਆ ਵੇ
ਨਹੀਂ ਨਹੀਂ ਆ ਕੇ ਜਿਹੜਾ ਤੇਲ
ਪੂਰੀ ਕਿਆ ਕਹੀ ਜਾਂਦਾ ਹੈ?
200 ਰੁਪਏ ਲੀਟਰ
ਪਾਓਗੇ ਤੇਲ ਵਾਲਾ ਤੇਲ।
200 ਰੁਪਏ ਲੀਟਰ। ਡਰਮ ਭਰਾ ਲੋ
ਲਾਈਨ ਚ ਆਓ ਲਾਈਨ ਚ। ਲਾਈਨ ਨਹੀਂ ਤੋੜਨੀ
ਭਾਈ ਮੈਨੂੰ ਤੇਲ ਪਾ ਦੋ ਨਹੀਂ ਮੈਂ ਭੁੱਖ ਹੜਤਾਲ ਤੇ ਲੱਗਿਆ ਬੈਠਣਾ।
ਹੈ ਮੈਂ ਕਹਿੰਦਾ ਪਰ ਗੱਡੀ ਥੱਲੇ ਆ ਜਾ।
ਬਹਿ ਜਾ ਸਾਡੀ ਗੱਡੀ 'ਚ ਤਾਂ ਆਪ ਨਹੀਂ ਹੈਗਾ। ਹਾਂ।
ਤੇਲ ਨਹੀਂ ਮਿਲਦਾ।
ਤੇਲ ਉਹ ਨਵੇਂ ਸਾਲ ਦੇ ਮੋਦੀ ਨੇ ਮੁਬਾਰਕਾਂ ਦੇਤੀਆਂ ਹੁਣ ਤੇ ਹੀ ਧੱਕਾ ਚੱਲ ਪਿਆ ਪੂਰੀ ਆਇਆ ਹੋਣਾ।
ਲੈ ਉਹ ਯਾਰ ਉਹ ਸਕੀਮੀ ਆ ਉਹਨਾਂ ਨੇ ਕਿਹਾ ਵੀ ਇੱਕ ਦਿਨ ਦਾ ਤੇਲ ਮੁਕਾਉਣਾ ਹੀ ਮੁਕਾਉਣਾ ਆਪਾਂ ਇੱਕ ਨੂੰ ਲੱਤ ਲਾ ਕੇ ਲੈ ਜਾਓ।
ਹਾਂ
ਮੈਂ ਕਹਿੰਦਾ ਗੱਡੀ ਮੋਦੀ ਆਈ ਵਾ ਅਰੇ ਉਹ ਜਿਹੜੇ ਪਰਮਾਲ ਵਾਲਾ ਮਿਲੀ ਦੀ ਗੱਡੀ।
ਹਾਂ। ਹਾਂ।
ਉਹੀ
ਉਹੀ ਆ
ਹਾਂ ਆ ਮੋਦੀ ਆ ਗਿਆ ਉਰੇ।
ਆ ਉਹੀ ਆ
ਓਏ ਸਰ ਕਿਆ ਹੈ? ਮੋਦੀ ਸਰਕਾਰ ਦੀ ਗਰੰਟੀ।
ਨਹੀਂ ਉਹਨੇ ਮੋਦੀ ਆ ਗਿਆ।
ਓਏ ਓਏ
ਉਹ ਮੋਦੀ ਆ ਗਿਆ।
ਆ ਲੈ ਲਿਓ ਸਿਲੰਡਰ ਵੱਟਦਾ ਆਪਣੇ ਨਾਲ
ਓ ਭਾਈ ਕੁੱਟਣਾ ਕਿਸੇ ਨੇ ਤੈਨੂੰ।
ਦੁਨੀਆ ਮੇਰੀ ਤੰਗ ਹੈ। ਓਹੋ। ਬਾਈ ਤੇਲ ਮੁੱਕ ਗਿਆ ਹੁਣ ਤੇ ਹੀ ਕੰਮ ਖਰਾਬ ਹੋ ਗਿਆ। ਲੋਕ ਘੁੰਮ ਘੁੰਮ ਕੇ ਆਸੇ ਪਾਸੇ ਮੁਕਾ ਲਿਆ ਸਭ ਨੇ ਹੀ।
ਲਾਈਨ ਚ ਯਾਰ।
ਲਓ ਜੀ ਬਾਈ ਇੱਕ ਵਾਰ ਦੇਖਣਾ ਪੈਣਾ ਏ।
ਲਾ ਲਈਏ
ਉਰੇ ਵੀ ਲਾਈਨ ਸਿੰਧੂ ਲੱਗੀ ਵੀ ਕਹਿੰਦਾ ਮਿਲਦਾ ਨਹੀਂ ਹੈਗਾ। ਦੇਖ ਲੈ ਜੱਗੇ ਜੇ ਮਿਲਦਾ।
ਪੂਰੀ ਮੈਂ ਲਾਈਨ ਚ ਲਾਉਣ ਤੂੰ ਦੇਖ ਕੇ ਆ।
ਦੇਖਿਆ ਵੀ ਤੇਲ ਮਿਲਦਾ।
ਲੱਗੀ ਵੀ ਲਾਈਨ ਯਾਰ ਮਿਲਦਾ ਹੋਊ।
ਨਹੀਂ ਨਹੀਂ ਮੈਂ ਤਾਂ ਨਹੀਂ
ਲਾਈਨ ਲੱਗੀ ਵੀ ਆ ਬਾਈ। ਮੈਂ ਤੇ ਨਹੀਂ ਤੁਹਾਨੂੰ ਮੈਂ ਦਿਖਾਉਂਦਾ ਬਾਈ ਇੱਕ ਕਿੱਡੀ ਲਾਈਨ ਲੱਗੀ ਵੀ ਤੁਹਾਨੂੰ ਦਿਖਾਉਂਦਾ ਡੈਮੋ ਮੈਰ ਪੂਰੀ।
ਯਾਰ ਦੇਖ ਕੇ ਆ ਤੂੰ ਭੱਜ ਕੇ। ਫਿਰ ਮੈਂ ਦੱਸ ਦਿਓ ਨਹੀਂ ਕੱਢ ਲਿਆਉਂਗਾ।
ਜੱਗਾ ਗੱਡੀ 'ਚ ਰਹੂੰਗਾ।
ਮੈਂ ਦੱਸ ਦਿਓ ਕਿਤੇ ਆ ਵੀ ਮੰਗਵਾ ਲਵਾਂ।
ਪੂਰੀ ਦੇਖਦਾ ਕਿੱਡੀ ਕੁ ਲਾਈਨ ਹੈ।
ਤੂੰ ਆਏ ਕਰ ਰਹੇ ਨਾ ਕਿ ਗੱਡੀ ਗੁੱਡੀ ਨੂੰ
ਹਨਾ ਚਲੋ
ਪੂਰੀ ਕੈਨ ਤਾਂ ਚੱਕ ਲੈ ਆਪਣੀ ਆਪਣਾ ਲੋਟੇ ਆ ਜਾਵੇ ਖਬਰੇ।
ਨਹੀਂ ਇਹਨੇ ਦੇਖਦੇ ਮਾੜਾ ਜਿਹਾ ਫੇਰ ਲਿਆਉਂਦੇ
ਹਾਂ। ਆ ਦੇਖ ਲਓ ਬਾਈ ਤੇਲ ਨਹੀਂ ਮਿਲਦਾ ਲਾਈਨ ਕਿਹੜੇ ਹਿਸਾਬ ਨਾਲ ਲੱਗੀ ਵੀ ਆ। ਬੱਲਾ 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 ਪੂਰੀ ਉਰੀ ਤੇ ਹੀ।
ਬਾਈ ਜਲੇਬੀਆਂ ਦਾ ਲੰਗਰ ਦਾ
ਜਲੇਬੀਆਂ ਦਾ ਲੰਗਰ ਹੈ ਹੈਂ। ਲੈ
ਬੜੀ ਲੰਬੀ ਲਾਈਨ ਲਾਈ ਆ।
ਬੱਲਾ ਬੱਲਾ ਬੱਲਾ। ਪੂਰੀ ਪਰਲੀ ਸਾਈਡ ਵੀ ਦੇਖ।
ਹੁਣ ਪਰਲੀ ਸਾਈਡ ਤੇ ਲੈਣ ਲੱਗੀ ਵੀ ਸਾਲੀ।
ਬੜਾ ਔਖਾ ਹੋ ਗਿਆ ਯਾਰ।
ਆ ਔਖਾ ਹੋ ਗਿਆ।
ਲਓ ਜੀ ਬਾਈ ਤੇਲ ਨਹੀਂ ਮਿਲਦਾ ਧੱਕਾ ਪੈ ਗਿਆ ਚਾਰੇ ਪਾਸੇ। ਹਾਂ ਪੂਰੀ ਮਿਲ ਜੂਗਾ ਹੈ ਆਸ?
ਹੈ?
ਮਿਲ ਜੂ ਹੈ ਆਸ?
ਹੈ ਤਾਂ ਹੈਗੀ ਆ।
ਹੈ ਹੈ ਤਾਂ ਹੈਗੀ ਪੂਰੀ ਕਹਿੰਦਾ ਦੇਖ ਕੇ ਆਉਂਦੇ ਆ।
ਆ ਜਾ ਦੇਖ ਕੇ ਕੀ ਕੋਲ ਰੌਲਾ ਪਾ ਦੇਣਾ ਧਰਨਾ ਲੱਗ
ਧਰਨਾ ਲੱਗੇ ਜਾਣਾ।
ਲਓ ਜੀ ਬਾਈ ਇਹ ਵੀ ਪੰਪ ਬੰਦ ਕਰਾਤੇ police ਆ ਗਈ ਦੇਖੋ। ਸਾਰੇ ਪੰਪ ਬੰਦ ਟੋਟਲੀ ਉਹ। ਕੋਈ ਪੰਪ ਨਹੀਂ ਬਾਈ ਚੱਲਦਾ ਸਾਰੇ ਹੀ ਬੰਦ ਕਰਾਤੇ। ਤੇ ਤੇ ਬਾਈ ਸਾਰੇ ਹੀ ਘਰਾਂ ਨੂੰ ਕਰਾਤੇ ਬੰਦ। ਬਾਈ ਸਾਡੇ ਬੰਦੇ ਵੀ ਵਿਚਾਰੇ ਕੱਦੇ ਲਾਈਨ 'ਚ ਖੜੇ ਠੰਡੇ ਜੋ ਕੇ ਆ ਗਏ। ਹਾਂ ਪੂਰੀ।
ਆ ਜਾਓ ਆ ਜਾਓ ਫੇਲ ਹੋ ਗਿਆ।
ਨਹੀਂ ਪੂਰੀ ਕਿਆ ਕਹਿੰਦੇ
ਜੱਗੇ ਨੂੰ ਫੋਨ ਕਰ
ਕਹਿੰਦੇ ਪੀਪੀ ਪੀਪੀ ਵਾਲਿਆਂ ਨੂੰ ਪਾਉਣਾ ਗੱਡੀ ਵਾਲੇ ਬੰਦ ਕਰਦੇ
ਬੰਦ ਹੋ ਗਿਆ। ਇਹਨੂੰ police ਕਾਹਤੇ ਆ ਗਈ?
ਮੁੱਕ ਗਿਆ ਤੇਲ ਮੁੱਕ ਗਿਆ
ਇਹਨਾਂ ਨੇ ਆਪਣਾ ਤੇਲ ਭਰਾਉਣਾ।
ਅੱਛਾ।
ਹੋਰ ਮੈਂ ਕਹਿੰਦਾ
ਦੋ ਘੰਟੇ ਲਾਈਨ 'ਚ ਖੜੇ ਰਹੇ ਭਜਾਤੇ।
ਸਿੱਧੂ ਭਰ ਗਈ ਕਹਿੰਦਾ
ਲੈ ਪੂਰੀ। ਮੈਨੂੰ ਲੱਗਦਾ ਮੈਂ
ਸਿੰਧੂ ਦਾ ਲੱਕ ਪਰ ਰੱਖੀ ਬੈਠਾ ਕਹਿੰਦਾ ਡੋਲ ਨਾ ਜਾਵੇ ਤੁਪਕਾ ਤੁਪਕਾ ਬਣਦਾ।
ਬਾਈ ਇੰਨੀਆਂ ਮਿਹਨਤਾਂ ਕਰੀ ਇਹਨਾਂ ਨੇ ਬੱਸ ਨਹੀਂ ਚੱਲੇ ਇਹਨਾਂ ਦਾ ਪੂਰੀ ਹੈ।
ਉਹ ਮੈਂ ਤਾਂ ਡੀਜ਼ਲ ਵੀ ਡੋਲ ਲਿਆ ਜਿਹੜਾ ਇੱਕ ਅੱਧਾ ਕੁ ਲੀਟਰ ਦਾ
ਉਹ ਨਹੀਂ ਉਹ ਅਸਲ ਗੱਲ ਇਹ ਉਹ ਜਿਹੜੇ ਮੁਲਾਜ਼ਮ ਬੰਦੇ ਉਹ ਆਪਣਾ ਪਵਾਈ ਜਾਂਦੇ ਆ।
ਹਾਂ। ਹਾਂ।
ਠੀਕ ਆ ਉਹਦਾ ਕੈਨਾਂ 'ਚ ਵੀ ਪਵਾਉਂਦੇ ਆ।
ਉਹ ਉਹਨਾਂ ਨੇ ਤ- ਉਹ ਯਾਰ ਉਹਨਾਂ ਨੇ ਖਾਲੀ ਉਹ ਤਾਂ ਹੀ ਕਰਾਇਆ ਉਹਨਾਂ ਨੇ ਮੁਲਾਜ਼ਮਾਂ ਨੇ ਤੇਲ ਪਵਾਉਣਾ
ਹਾਂ
ਲਾਸਟ ਮਾ ਬਾਈ ਪੈ ਗਿਆ ਧੱਕਾ ਸਿੱਧੂ ਨੇ ਕੈਨ ਐਡੀ ਚੱਕੀ ਹੋਈ ਆ ਸਵੇਰ ਦਾ ਰੋਪੜ ਆਇਆ ਤੇ ਤੇਲ ਦੀ ਨੀ ਭਰਾ ਹੋਈ ਕੁਛ ਨਹੀਂ ਫਾਇਦਾ ਇਹਦਾ।
ਹੋਰ ਉਹ ਮੈਂ ਡੀਜ਼ਲ ਪਾਉਣ ਲੱਗਿਆ ਸੀ ਚ ਹੈਗਾ ਤਾਂ ਤੇਲ ਮੈਂ ਡੀਜ਼ਲ ਡੋਲਤਾ
ਅੱਧਾ ਲੀਟਰ ਡੀਜ਼ਲ ਵੀ ਰੋਲ ਤਾਂ ਦੇ ਲਾ ਦਿੱਤਾ ਜੀ
ਪੈਟਰੋਲ ਦੇ ਚੱਕਰ 'ਚ।
ਡੀਜ਼ਲ ਵੀ ਡੋਲਤਾ ਹੋਰ ਕੀ ਯਾਰ।
ਜਾ ਯਾਰ ਕੁਛ ਨਹੀਂ ਹੋਇਆ ਬਾਈ।
ਇਹ ਪੈਟਰੋਲ ਦੀ ਕਹਿਣ ਲਿਆ ਤਾਂ ਭਰਾ ਹੁਣ।
ਪੈਟਰੋਲ ਦੀ ਗੱਡੀ can
ਤੇਰੀ ਗੱਡੀ petrol ਆ।
ਆਹ ਡੀਜ਼ਲ ਆ
ਡੀਜ਼ਲ ਤਾਂ ਤਾਂ ਇੰਨਾ ਪੈਟਰੋਲ ਤੁਸੀਂ ਵੇਚਣਾ ਤਾਂ।
ਇਹਨਾਂ ਨੇ ਪੈਸੇ 250 ਨੂੰ ਵੇਚਣਾ ਦੱਸ ਬੈਠ ਕੇ ਲੀਟਰ
ਬਲੈਕ ਚ ਵੇਚਣਾ ਤਾਂ ਬਲੈਕ ਚ।
ਪੂਰੀ ਬੰਟੀ ਕਾ ਕਹਿੰਦਾ ਮਿਲਦਾ ਉਧਰ।
ਨਾ ਉਧਰ ਵੀ ਨਹੀਂ ਮਿਲਦਾ ਇੱਥੇ ਨਹੀਂ
250 ਦਾ ਪਊ ਹੈ ਉਹ
ਕਿਤੇ ਨਹੀਂ ਮਿਲਦਾ ਹੈ।
ਇੱਥੇ ਨਹੀਂ ਮਿਲਦਾ
ਆਪਣੇ 250 ਦਾ ਪੂਆ ਦੇ ਕਰਨਾ ਤਾਂ ਮੈਂ
ਹਾਂ। ਢਾਈ ਸੌ ਦਾ ਪੰਗਾ ਰੇ ਕਰਨਾ। ਬਾਈ ਬਹੁਤ ਔਖਾ ਹੋਇਆ ਪਿਆ ਇਹ ਰੋਪੜ ਸ਼ਹਿਰ ਨੂੰ ਆ ਤਾਂ ਗਏ।
ਹਾਂਜੀ ਕਿੱਥੇ ਤੁਸੀਂ?
ਲਓ ਜੀ ਬਾਈ ਮੇਰਾ ਤੇ ਭੂਰੀ ਦਾ ਸਰ ਜਾਣਾ ਬਾਕੀ ਇਹਦਾ ਪਤਾ ਨਹੀਂ ਸਾਨੂੰ ਸਾਡੇ ਕੋਲ ਸਾਈਕਲ ਹੈਗੇ ਆ।
ਸਾਈਕਲ ਹੈਗੇ ਬਈ ਸਾਡੇ ਹਾਂ
ਕਿ ਨਹੀਂ? ਪੂਰੀ ਭਰ ਰੇੜਾ ਵੀ ਹੈਗਾ ਤੇ ਕੱਖਾਂ ਦਾ ਵੀ ਲੋਟ ਹੈ। ਇਹ ਸਾਰੇ ਪਾਸੇ ਲੋਟ ਹੈ।
ਸਰ ਹੈਗਾ ਨਹੀਂ ਤੇ ਰਾਤ ਰਾਤ ਚੱਕ ਲਿਆ।
ਸਿੰਧੂ ਤੇਰੇ ਕੋਲ ਸਾਈਕਲ ਹੈਗੇ? ਹੈਗਾ? ਰਾਤ ਰਾਤ ਹੀਲਾ ਕਰ ਦੇਣਾ ਇਹਨੇ
ਇਹਨੇ ਰਾਤ ਰਾਤ ਗੋਲ ਕਰ ਲੈਣਾ।
ਹੈਗਾ ਹੈਗਾ
ਹੈਗਾ ਇਹਦਾ ਤਾਂ ਹੈਗਾ।
ਇਹ ਉਹ ਜੱਗਾ ਦਾ ਬੈਂਕ 'ਚ ਗਿਆ ਤਾਂ ਇਹ ਤਾਂ ਜੱਗਾ ਬੈਂਕ 'ਚ ਗਿਆ ਪਿੱਛੇ ਖੜਾ ਹੈ?
ਦਬਦਾ ਇਹਦਾ ਤਾਂ ਹੈਗਾ।
ਇੱਧਰ ਇੱਧਰ
ਆ ਖੜਾ ਪਿੱਛੇ। ਇਹ ਵੀ ਦੇਖਦਾ ਕੋਈ।
ਮੈਨੂੰ ਲ- ਲੱਗਦਾ ਰਾਤ ਨੂੰ ਅੱਜ ਵੱਜੂ ਕੋਈ
ਬਾਈ ਗੱਲ ਆਏ ਆ ਹੁਣ ਹੁਣ ਤਾਂ ਜਿਹੜੇ ਬੈਟਰੀ ਸਕੂਟਰ ਵਾਲੀ ਉਹ ਜਾਣਗੇ ਪੰਪਾਂ ਪਾ ਗੇੜੇ ਮਾਰਦੇ ਵੀ ਤੇਲ ਪਾਉਣ ਆਏ ਆ ਪੂਰੀ।
ਹਾਂ ਉਹ ਵੀ ਸੱਚੀ ਹੈ ਉਹ ਸੱਚ ਟੀਚਰਾਂ ਕਰਦੇ ਆ।
ਟਿਚਰਾ ਕਰਦੇ ਨਜ਼ਾਰੇ ਤਾਂ ਹੁਣ ਉਹਨਾਂ ਦੇ ਐ ਪੂਰੀ ਹੌਲੀ ਹੌਲੀ ਇਲੈਕਟ੍ਰਿਕ ਹੀ ਆਉਣੀ ਸਾਰੀ ਚੀਜ਼।
ਚੱਲ ਹਾਂ
ਹਾਂ। ਤੇਲ ਦੇ ਰਿਹਾ 2 ਲੀਟਰ।
ਓ ਆਈ ਓਏ। ਤੇਲ ਲੈਣਾ?
ਹਾਂ।
ਚਲੋ ਫਿਰ ਐਂ ਕਰੋ ਬਾ ਉੱਥੇ 5-500 ਰੁਪਏ ਕੱਢੋ 2 ਲੀਟਰ ਦਾ।
ਭੈਣ ਚੋ ਤੁਮ ਫੋਨ ਮਾਰਾਂ
ਬਾਈ ਅੱਜ ਦੇ ਟਾਈਮ 'ਚ ਹੁਣ ਜਿਹਦੀ ਟੈਂਕੀ ਫੁੱਲ ਆਪਣਾ ਰੌਲਾ ਨਾ ਪਾ ਦੇ ਤੁਹਾਡਾ ਰਾਤ ਬਰਾਤ ਕੱਢ ਲੈਣਾ ਕਿਸੇ ਨੇ।
ਲਾ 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 ਮੈਂ ਤਾਂ ਕਰਦਾ ਹੱਲ
ਲੈ ਤੂੰ ਤੇ ਕਹਿੰਦੀ
ਹੈਂ?
750 ਮੁਨਸ਼ੀ ਨੂੰ ਫੋਨ ਮਾਰਦਾ ਮੈਂ
ਆਦੇ ਆਹ ਕਰ ਲੱਗਿਆ ਹੁਣ।
ਇਹਦੇ ਕਿਸੇ ਪਾਸੇ ਨਹੀਂ ਹੋਣਾ ਇਹ ਦੋਹੇ ਬਾ- ਬਾਪੂ ਤੋਂ ਸਵੇਰ ਦੇ ਕਹਿਣ ਚ ਕੀ ਫਿਰਦੇ ਆ।
ਨਾ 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 ਉਹ ਆ ਸਾਡੀ ਸਲਾਹ ਨਹੀਂ ਤੇ ਪਹਿਲਾਂ ਤੇਲ ਪਾਉਣ ਦੀ ਮੈਂ ਸਰ ਜਾਣਾ ਕੋਈ ਚੱਕਰ ਨਹੀਂ ਤੇਲ ਦਾ ਤਾਂ ਹੀਲਾ ਕਰ ਲਵਾਂਗੇ ਸਾਲਾ ਚਾਹੇ ਨੇਪਾਲ ਨੂੰ ਨਾ ਜਾਣਾ ਪਵੇ।
ਪੂਰੀ ਤੈਨੂੰ ਲੋੜ ਤਾਂ ਨਹੀਂ ਹੈਗੀ।
ਪੈਟਰੋਲ ਦੀ ਲੋੜ ਆ ਡੀਜ਼ਲ ਤਾਂ ਕਿਆ ਕਰਨਾ।
ਯਾਰ ਸਾਨੂੰ ਪੈਟਰੋਲ ਦੀ ਨਹੀਂ ਲੋੜ ਸਾਨੂੰ ਡੀਜ਼ਲ ਦੀ ਹੈ
ਪੂਰੀ ਤੈਨੂੰ ਵੀ ਨਹੀਂ ਪਤਾ ਲੱਗਿਆ ਤੂੰ ਵੀ ਸਾਜਰੇ ਉੱਠਦਾ ਯਾਰ।
ਉਹ ਮੰਨੂ ਕਿਆ ਪਤਾ ਮੈਂ ਕਿ ਮੋਬਾਈਲ ਲੈ ਕੇ ਬੈਠਦਾ ਤੜਕੇ ਉਹ
ਹਾਂ ਰੌਲਾ ਪਿਆ ਨਹੀਂ ਡੈਰੀ 'ਚ ਹਾਂ।
ਕੀ ਹਾਲ ਆ ਜੀ?
ਡੈਡੀ ਕਿੱਥੇ ਰੌਲਾ ਪਿਆ
ਹੋਰ ਕਿਆ ਬਣਾਉਂਦੇ?
ਕੱਕਾ ਦੀ ਟੈਨਸ਼ਨ ਨਹੀਂ ਅੱਜ ਤੇਲ ਦੀ ਟੈਨਸ਼ਨ ਆ ਲੋਕਾਂ ਨੂੰ।
ਤੇਲ ਦੀ ਟੈਂਕੀ ਕੱਖ ਤਾਂ ਬਥੇਰੇ ਪਏ।
ਅੱਛਾ ਜੀ ਆਪਣਾ ਆਪਣਾ ਗਏ ਨਹੀਂ ਬੱਠੇ ਪਰ?
ਲਓ ਜੀ ਬਾਈ ਇੱਧਰ ਬੱਚਾ ਪਾਰਟੀ ਪਤਾ ਨਹੀਂ ਕਿਹੜੀ ਗੇਮ ਖੇਲਣ ਲੱਗੇ ਪਏ ਆ। ਸੱਟ ਨਾ ਖਾ ਲਿਓ।
ਨਹੀਂ ਖਾਂਦੇ ਦੱਸਦੇ ਆ।
ਖੜ ਜਾ ਇੱਕ ਮਿੰਟ। ਹਾਂ ਵੀ ਜੋਤ ਕਿਆ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ
ਕਿਆ ਕਰਦੇ ਆ? ਹਾਂ ਬਾਈ।
ਮੇਰੇ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੱਸੂ ਬਾਈ ਤੈਨੂੰ ਮੋਟੇ ਲੱਗਦੇ ਮੜੇ ਮੂੰਹ ਸਾਡੇ ਨਿਆਣੇ ਤੇ?
ਹਾਂਜੀ।
ਕੌਣ ਤਕੜਾ ਹੋਇਆ ਵੇ? ਪੰਮੂ ਕਿਹੜੀ ਗੇਮ ਚੱਲਦੀ ਹੈ?
ਅੰਨਾ ਝੋਟਾ
ਅੰਨਾ ਝੋਟਾ।
ਅੰਨਾ ਝੋਟਾ?
ਹਾਂ ਅੰਨਾ ਝੋਟਾ।
ਇਹ ਕਿਹੜੀ ਗੇਮ ਹੋਈ? ਆ ਅੰਨ
ਮਤਲਬ ਇੱਕ ਜਣੇ ਦੀ ਵਾਰੀ ਹੁੰਦੀ ਆ, ਉਹ ਕਿਸੇ ਵੀ ਚੀਜ਼ ਨਾਲ ਆਪਣਾ ਮੂੰਹ ਢੱਕਦਾ ਫਿਰ ਉਹ ਦੂਸਰੇ ਨੂੰ ਫੜਦਾ।
ਪੰਮੂ ਤੈਨੂੰ ਖੇਲਣਾ ਆਉਂਦਾ ਹੈ? ਕਿਆ? ਕਿਹੜੀ ਗੇਮ ਆ?
ਅੰਨਾ ਝੋਟਾ।
ਕਿਆ? ਕਿ ਕਿ- ਕਿ ਅੰਨਾ ਝੋਟਾ ਆ ਤੇਰੀ।
ਹੈ ਅੰਨਾ ਜੁੱਤਾ।
ਥੱਲੇ ਆਇਆ ਉੱਪਰ ਨਹੀਂ ਚੜਨਾ
ਮੈਂ ਦੇਖਦਾ ਕਿਆ ਬਣਾ ਦੇਖਦਾ।
ਆ ਦੇਖ ਲੈ ਦੇਖ ਲੈ ਲੈ। ਚਲੋ ਖੇਲ ਲਓ ਭਾਈ। ਹੱਟ ਨਾ ਖਾ ਲਿਓ। ਟਾਈਲਾਂ ਹੇਠਾਂ। ਠੀਕ ਹੈ
ਦੱਸ ਦੇ
ਆ ਚੱਲ ਵੀ ਗੇਮ ਚੱਲ ਬਾਈ। ਜਿਹਨੂੰ ਛੂਹ ਤਾਂ ਉਹਦੀ ਵਾਰੀ ਹੈ।
ਹਾਂ
ਆ ਦੇਖੋ ਬਾਈ ਕਿੱਦਾਂ ਦੀਆਂ ਗੇਮਾਂ ਚੱਲਦੀਆਂ ਹੈ ਦੱਬਦੇ ਨਿਆਣੇ ਕਿਤੇ। ਬਾਕੀ ਬਾਈ ਸੂਰਜ ਦੇਵਤਾ ਹਾਲੇ ਦੇਖੋ ਆਏ ਨਹੀਂ ਰਿਹਾ ਪਤਾ ਨਹੀਂ ਕਿੱਧਰ ਹੋ ਗਿਆ। ਓਏ ਦੇਖ ਲੈ ਕਟਾਈ। ਕੁੱਟ ਵੀ ਸਾਡੇ ਬਾਈ ਇੱਕ ਦੂਜੇ ਨੂੰ ਵਿੱਚ ਤਾਂ।
ਪਿੱਛੇ ਨਾ ਜਾਣਾ ਭਾਈ ਲੱਗਿਆ
ਚੱਲਦਾ ਕੰਮ ਅੱਠੋ ਅੱਠ ਦੇਖੋ ਬਾਈ ਨਿਆਣਿਆਂ ਦਾ। ਛੁੱਟੀਆਂ ਹੋਈਆਂ ਪਈਆਂ ਹੁਣ ਵਿਹਲੇ ਆਪਣੀ ਮਸਤੀ 'ਚ ਪੂਰਾ ਖੇਲਦੇ ਆ।
ਜ਼ਿਆਦਾਤਰ ਹਮਲਾ ਬੱਬੂ ਆਪੀ ਉੱਧਰ ਚੱਲ।
ਲਓ ਜੀ ਬਾਈ ਬਹੁਤ ਟਾਈਮ ਬਾਅਦ ਅੱਜ ਮੈਚ ਖੇਲਣ ਲੱਗੇ ਤੇ ਬੋਲੇ ਹੋ ਗਈ ਉੱਧਰ ਕੰਮ ਖਰਾਬ ਹੋ ਗਿਆ। ਦੀਦੀ ਉਹ ਮੇਰੀ ਵਾਰ ਬਾਲ ਖੋ ਗਈ ਯਾਰ। ਹਾਂ। ਉਹ ਪਠਾਉਣ ਲਈ ਵੇਲਾ ਨਹੀਂ ਸੱਚੀ ਗੱਲ ਆ।
ਭੇਜ ਕੇ ਬਾਹਰ ਤੇ
ਹਾਂ। ਡੀਸੀ ਅਸੀਂ ਹਾਂਜੀ।
ਬੰਨ ਕੇ ਬੇਨਤੀ ਹੈ ਬਾਹਰਲੇ ਨੂੰ।
ਹਾਂ।
ਪੈਟਰੋਲ ਦਾ ਹੀਲਾ ਕਰਾ ਦਿਓ ਕਿਤੇ ਬੜੇ ਔਖੇ ਆ।
ਡੀਸੀ ਬਾਈ ਕਈ ਪੰਪਾਂ 'ਤੇ ਜਾਏ ਜਿੱਥੇ ਵੀ ਜਾਂਦੇ ਮਾੜੀ ਉਹ ਨਹੀਂ ਮਿਲੇ ਹੀ ਨਹੀਂ ਹੈਗਾ।
ਹਾਂ। ਭਾਈ ਅਸੀਂ ਤੈਨੂੰ ਝੂਠ ਨਹੀਂ ਬੋਲਣਾ।
ਧੱਕਾ ਹੀ ਹਾਂ।
ਅਸੀਂ ਬਲ- ਨਵਾਂ ਸ਼ਹਿਰ ਤੋਂ ਘੁੰਮੇ ਨਹੀਂ।
ਮਿਲਿਆ ਨਹੀਂ ਮਿਲਦਾ ਵੀ ਨਹੀਂ ਡੀਸੀ ਨਾ ਅਸੀਂ ਤਾਂ ਆਪਣਾ ਵੀ ਤੇਲ ਫੂਕ ਲਿਆ ਜਿਹੜਾ ਮੋਟਰਸਾਈਕਲ ਦੇ ਵਿੱਚ ਦਾ ਹੈ
ਅ, ਨਹੀਂ ਮਿਲਦਾ ਯਾਰ ਉਹ ਬਾਈ ਜਿਹੜਾ ਗੱਡੀ ਤੇਲ ਦਾ ਬਾਈ ਡੀਜ਼ਲ ਚ ਡੀਜ਼ਲ ਗੱਡੀ ਸ਼ੁਕਰ ਆ ਉਹ ਡੀਜ਼ਲ ਦਾ ਪਾ ਲੈ ਮਿਲ ਗਿਆ ਉਹਨੂੰ ਪਰ ਪਰ ਪੈਟਰੋਲ ਨਹੀਂ ਮਿਲਿਆ।
ਹਾਂ। ਪੈਟਰੋਲ ਨਹੀਂ ਮਿਲਦਾ। ਤੇ ਹੈ ਨਹੀਂ ਸਕੂਟਰੀ?
ਸਕੂਟਰੀ ਤਾਂ ਮਾੜਾ ਮੋਟੀ ਹੈ ਬਾਈ ਯਾਰ।
ਹਾਂ। ਚੱਲ ਸੈ ਡੀਸੀ ਇੱਕ ਮੌਜ ਆ ਤੇਰੇ ਕੋਲ ਸਾਈਕਲ ਹੈਗਾ।
ਤੰਗ ਆਏ ਹੋਏ ਆ ਹੁਣ ਬਾਈ ਦਵਾਈ ਲੈਣ ਜਾਂਦੀ ਲਵਲੀ ਤੇ ਸਾਈਕਲ ਭਤੀਜੇ ਲੈ ਕੇ ਲਿਆ ਟਿਊਸ਼ਨ ਨੂੰ।
ਹਾਂ। ਆਓ ਤੁਹਾਡੀ ਤੁਰ ਕੇ ਜਾਣਾ ਪੈਣਾ।
ਹੁਣ ਯਾਤਰਾ ਤੁਰ ਕੇ ਪੈਦਲ ਯਾਤਰਾ ਕਰਨੀ ਹੁਣ ਅਸੀਂ।
ਤੁਸੀਂ ਮਿਲਦਾ ਨਹੀਂ ਯਾਰ ਮੈਂ ਵੀ ਲੱਭਿਆ ਏ। ਬਾਈ ਇੱਧਰ ਟੀਮ ਵਾਲੇ ਦੀ ਬਾਲ ਖੋ ਜਾਂਦੀ ਡੀਸੀ ਬਾਲ ਮਿਲਦੀ ਨਹੀਂ ਫਿਰ?
ਬੋਲਣਾ ਨਾ ਪੁੱਛ।
ਨਹੀਂ ਡੀਸੀ ਉਦਾਂ ਤੂੰ ਕੋਈ ਸਿੰਧੂ ਕਿੰਨੇ ਲੀਟਰ ਤੇਲ ਲਿਆ ਸੱਚੀ ਦੱਸੀ?
ਹਾਂਜੀ। ਮਿਲਿਆ ਹੀ ਨਹੀਂ ਯਾਰ।
ਖਾਲੀ ਪੀਪੀ ਹੀ ਲੈ ਕੇ ਆਏ।
ਲਿਆ ਹੀ ਨਹੀਂ ਹੈਗਾ ਸਾਡੇ ਨਾਲ ਤਾਂ ਮਾੜੀ ਹੋ ਗਈ।
ਹਾਂ?
ਸਾਡੀ ਵਾਰ ਨੂੰ ਉਹ ਆ ਗਈ ਡੀਸੀ ਆ ਗਈ।
ਸਿੰਧੂ ਡੀਸੀ ਆ ਗਿਆ।
ਹੋਰ
ਸਿੰਧੂ ਐ ਦੱਸ ਤੈਂ ਕਿੱਥੇ ਕਿੱਥੇ ਤੱਕ ਫੋਨ ਕਰਿਆ ਵੀ ਤੇਲ ਮਿਲਦਾ ਨਹੀਂ ਹੈਗਾ?
ਐਂ ਜਿਵੇਂ ਕਿਸੇ ਮਾਰੀ ਜਾਂਦੀ ਸਾਡੀ ਤਾਂ
ਮੈਂ ਤਾਂ ਬਾਈ ਹਰਿਆਣੇ ਤੱਕ ਵੀ ਫੋਨ ਕਰਦਾ ਵੀ ਜਿੱਥੇ ਮਿਲਦਾ ਮੈਂ ਆ ਜਾਣਾ।
ਮਿਲਦਾ ਨਹੀਂ?
ਹਮ, ਕਹਿੰਦੇ ਜਾਨੂੰ ਆਉਣਾ ਤੁਸੀਂ ਬੰਦ ਹੋ ਜਾਣਾ।
ਬਾਈ ਹਿੰਦੂ ਨਾਲ ਨੇ ਲਾਏ 3-4 ਘੰਟੇ ਲਾਈਨ ਚ। ਉਹ ਤੇ ਬਾਅਦ ਮੈਂ ਕਿਆ ਬਣਿਆ?
ਖਾਲੀ
ਖਾਲੀ ਕਿਆ ਮਿਲਦਾ ਤਾਂ?
ਯਾਰ ਕੋਲ ਆਏ ਡੀਸੀ ਆ ਗਿਆ। ਡੀਸੀ ਕਿਸੇ ਨੂੰ ਡਿਪਟੀ ਦਾ ਫੋਨ ਆ ਗਿਆ।
ਉਹ ਦੇਖ ਸੱਤੇ ਵਿੱਚ ਚੀਜ਼ ਦਿਖਾ ਸੱਤੇ ਵਿੱਚ ਚੀਜ਼ ਜਾਂਦੀ
ਕੋਈ ਉੱਪਰ ਰੈਂਕ ਦਾ ਯਾਰ ਪਤਾ ਨਹੀਂ ਕਿਆ ਆਹ ਦੇਖ।
ਹੂੰ ਹਾਂ।
ਸੱਤੇ ਵਿੱਚ ਜੋ ਜਾਂਦੀ ਆ।
ਲੈ।
ਸਾਰਿਆਂ ਨੂੰ ਵਧੀਆ ਚੀਜ਼ ਆ ਮੈਨੂੰ ਲੱਗਦਾ ਇਹ ਲੈਣੀ ਪੈਣੀ ਹੁਣ
ਬੈਟਰੀ ਵਾਲਿਆਂ ਦਾ ਨਜ਼ਾਰਾ ਬਾਈ ਹੁਣ।
ਆ ਦੇਖ ਇੱਧਰ।
ਹੂੰ ਬਾਈ ਅੱਜ ਬੈਟਰੀ ਵਾਲੀ ਸਕੂਟਰੀ 'ਤੇ ਧੱਕਾ ਪੈਂਦਾ ਸਭ ਵਿਕ ਲੀਆਂ।
ਆ ਦੇਖ ਇੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਪ ਪਰ ਲੱਗਿਆ ਵਾ ਮਿਲਦਾ ਮੈਂ ਬਾਏ ਕਰਕੇ ਆਇਆ ਨਹੀਂ ਮੈਂ ਚੰਗਾ ਜੀ
ਬਾਈ ਵਧੀਆ ਯਾਰ
ਪੰਪ ਨੂੰ ਗੇੜਾ ਦੇ ਕੇ ਆਉਣਾ ਦਾ ਬਾਈ।
ਤੇਲ ਨਹੀਂ ਮਿਲਦਾ।
ਆ ਘੈਂਟ ਚੀਜ਼ ਹੈ
ਬਾਈ ਅਸੀਂ ਦੇਖ
ਹਾਂ
ਬਾਈ ਮੈਨੂੰ ਕਿ ਮੈਂ
ਪੰਪ 'ਤੇ ਖੜੇ ਘੰਟਾ ਲਾਇਆ ਜਾਂ ਬਾਰੀ ਆਈ ਇਹਨਾਂ ਡਿਪਟੀ ਦਾ ਫੋਨ ਆ ਗਿਆ police ਵਾਲੇ ਆ ਗਏ ਖਾਲੀ ਪੀਪੀਆ ਲੈ ਕੇ ਆਏ।
ਮੈਂ ਤੁਹਾਨੂੰ ਮੈਂ ਮੈਨੂੰ ਘਾਟਾ ਪੈ ਗਿਆ।
ਹਾਂ।
ਚੰਗਾ ਤੇ ਜੇ ਮੈਂ ਲੈ ਲੈਂਦਾ।
ਉਧਰ
ਜਦ
ਮੈਂ ਤਾਂ ਡੀਜ਼ਲ
ਦੇਖ ਭੈਣੀ ਉਹਦੇ ਤੇ ਪਹਿਲੇ ਟੈਂਕੀ ਫੁੱਲ ਕਰਾ ਲਈ ਗੱਡੀ ਗੁੱਡੀ ਇੱਥੇ
ਬਾਈ ਠੀਕ ਹੈ ਨਾ ਇਹ? ਇੱਕ ਦਿਹਾੜੀ ਕੱਢਦੀ ਪੂਰੀ
ਪੂਰੀ ਐਨ 80 ਕਿਲੋਮੀਟਰ ਕਦ ਚਲਾਉਣੀ ਆ ਦਸ 20 ਕਿਲੋਮੀਟਰ ਨਹੀਂ ਚੱਲੀ ਹੋਣੀ ਸਵੇਰ ਦੀ।
ਹੂੰ ਫੇਰ ਤਾਂ ਮੌਜ ਆ।
ਮੈਂ ਤਾਂ ਪੰਪ ਮੂਹਰੇ ਨੂੰ ਗੇੜੇ ਕੱਢਦਾ ਫਿਰੀ ਜਾਂਦਾ ਹੁਣ।
ਨਜ਼ਾਰਾ ਏ
ਦਿਖਾਉਂਦਾ ਬਾਈ ਐ ਲੋ ਨਜ਼ਾਰੇ।
ਹੂੰ
ਨਾ ਜਿਹੜਾ ਵਿਚਾਰਾ ਦੁਖੀ ਜਿਹਦੇ ਤੇਲ ਨਹੀਂ ਮਿਲਿਆ ਉਹਨੂੰ ਛੱਡ ਕੇ ਵੀ ਤਾਂ ਆਉਣਾ ਠੰਡ ਬਹੁਤ ਆ
ਇਹ ਵੀ ਹੈ। ਸਿੰਧੂ ਕਿੰਨੇ ਦੇਖੇ ਆਪਾਂ ਨੇ ਰਸਤੇ 'ਚ ਲੱਤਾਂ ਲਾ ਕੇ ਜਾਂਦੇ ਅੱਜ? ਤੇਲ ਵੀ ਮੁੱਕ ਲਿਆ ਬਾਈ ਲੋਕ ਆਸੇ-ਪਾਸੇ ਘੁਮਾਈ ਗਏ।
ਹਾਂ।
ਮਿਲਿਆ ਕਿਤੇ ਵੀ ਨਹੀਂ।
ਅਸੀਂ ਸੜਕਾਂ ਉਹ ਵੀ ਖਾਣੀ
ਸਾਡਾ ਮੋਟਰਸਾਈਕਲ ਐ ਖੜਾ।
ਹੂੰ
ਸੜਕ ਪਰ ਲੋਕਡਾਊਨ ਵਾਲਾ ਕੰਮ ਹੋਇਆ ਵਾ ਕੁਛ ਨਹੀਂ ਆਉਂਦਾ ਜਾਂਦਾ ਦਿਖਦਾ ਹੁਣ।
ਖਾਲੀ ਆ
ਆ ਕੱਟ ਗਈ ਕੱਟ ਗਿਆ।
ਉਹ ਦੇਖ ਆ ਇਹ ਉਹ ਨਹੀਂ ਇੱਧਰ ਨੂੰ ਦੇਖ ਕੁਝ ਵੀ ਨਹੀਂ ਹੈਗਾ
ਉਹ ਕੁਛ ਵੀ ਨਹੀਂ ਦਿਖਦਾ ਰੋਡ ਪਰ ਜਾਂਦਾ ਵਾ
ਆਪਣੇ ਪਿੰਡ ਦਾ ਕੋਈ ਕੋਈ ਹੀ ਹੁੰਦਾ ਇੱਧਰ।
ਬੇਲ ਹੋ ਗਿਆ।
ਹਾਂ
ਚਲੋ ਦੇਖਦੇ ਹੁਣ ਕਿੰਨਾ ਟਾਈਮ ਚੱਲਦਾ ਬਈ ਇਹ ਪ੍ਰੋਜੈਕਟ। ਕਰਨਾ ਤਾਂ ਪੈਣਾ ਹੱਲ ਇਹਦਾ ਕੋਈ।
ਹੱਲ ਤਾਂ ਉਹਦਾ
ਹੋ ਪੂਰੀ ਲਿਆ ਲੈ ਲੈਣ ਤੇਲ ਪਵਾ ਕੇ।
ਪੂਰੀ ਆ, ਦੇਖ ਲੈ ਜੱਦੇ ਹੁਣ ਆਇਆ ਇਹ ਹੁਣ ਆਏ ਆ ਕਹਿੰਦਾ ਅੱਧਾ ਘੰਟਾ ਅੱਧੇ ਘੰਟੇ ਚ ਆ ਜਾਣਾ।
ਉਹਦਾ ਉਹ ਵੀ ਠੀਕ ਹੈ ਕੰਮ ਉਹ ਉਹ ਇਹਦੇ ਨਾਲ ਦੇ ਵੀ ਠੀਕ
ਪੂਰੀ ਤੇਲ ਮਿਲ ਗਿਆ ਨਾ?
ਸਾਡਾ ਤੇਲ ਮਿਲਿਆ ਨਹੀਂ ਅਸੀਂ ਤੁਰ ਕੇ ਆ ਗਏ।
ਤੁਰ ਕੇ ਆ ਗਏ ਬਾਈ ਇਹ ਬੰਦੇ।
ਖਾਲੀ ਆਏ ਹੱਲ ਹੋਇਆ ਨਹੀਂ ਨਾ। ਚੱਲ ਕੋਈ ਨਹੀਂ ਮਿਲ ਜੂਗਾ।
ਹੱਲ ਹੁਣ ਹੋਣਾ ਨਹੀਂ ਹੁਣ ਨਹੀਂ ਹੱਲ ਹੋਣਾ।
ਹੈਂ?
ਹਜੇ ਨਹੀਂ ਹੁੰਦਾ ਇੰਨੀ ਛੇਤੀ
ਹੁਣ ਪਤਾ ਕਿਆ ਹੁਣ ਪ੍ਰੋਬਲਮ ਇਹ ਕ੍ਰੀਏਟ ਹੋ ਗਈ ਜਿਹੜਾ 100 ਦਾ ਤੇਲ ਪਾਉਂਦਾ ਤਾਂ ਉਹ ਕਹਿੰਦਾ ਮੈਨੂੰ 500 ਦਾ ਪਾ ਦੇ।
ਹੂੰ ਟੈਂਕੀਆਂ ਕਰਾ ਲੇਗੇ ਫੁੱਲ ਕ- ਕ- ਮੁੱਕ ਗਿਆ ਸਿੰਧੂ ਇਕੱਠਾ ਪਵਾ ਲੇਗੇ
ਉਹ ਆ ਕੇ ਲੈ ਗਏ। ਉਹਦੇ ਕਰਕੇ ਕੰਮ ਹੋ ਗਿਆ ਖਤਮ। ਹਾਂ ਜਿਹੜੇ ਹੁਣ ਜ- ਤਕੜੇ ਜ਼ਿਮੀਦਾਰ ਤੋਂ ਰਾਤ ਦੇ 2-200 ਲੀਟਰ ਦੇ ਢੋਲ ਭਰਾ ਕੇ ਲੈ ਗਏ ਵੀ ਮੁੜ ਕੇ ਆਉਣੀ ਨਹੀਂ।
ਹੂੰ
ਹੁਣ ਜਿਹਨੂੰ 10 ਲੀਟਰ ਦੀ ਲੋੜ ਆ, ਉਹਨੂੰ 10 ਵੀ ਨਹੀਂ ਮਿਲਦਾ।
ਉਹਨਾਂ ਨੂੰ ਪਹਿਲਾਂ
ਲੀਡਰ ਵੀ ਨਹੀਂ ਮਿਲਦਾ ਬਾਈ ਉਹ ਕੰਮ ਹੋ ਗਿਆ।
ਹਾਂ ਉਹ ਉਹ ਕੰਮ ਹੋਇਆ ਵਾ ਹੁਣ ਬਲੈਕ ਹੋ ਗਿਆ ਕੰਮ। ਕਈਆਂ ਨੇ ਬਲੈਕ ਵੇਚਣ ਵੀ ਲੱਗ ਜਾਣਾ ਹੁਣ।
ਹੂੰ, ਚਲੋ।
ਦੇਖੋ। ਕਿਆ ਬਣਦਾ
ਦੇਖਦੇ ਬਾਈ ਕਿਆ ਬਣਦਾ। ਬਾਕੀ ਉਧਰ ਬਾਲ ਖੋ ਗਈ ਬਾਲ ਨਹੀਂ ਮਿਲੀ ਹੁਣ। ਗੋਲ ਗੱਪੇ ਵਾਲੇ ਨੇ ਮਾਰੀ ਆ ਬਾਈ ਰੇੜੀ ਲਾਉਂਦੇ ਰੇ ਗਲ ਪਾ ਰਹੇ ਨੇ 60 ਰੁਪਏ ਹੈ ਸਿੰਧੂ?
ਸੱਠ ਦੇ ਗੋਲ ਗੱਪੇ ਖਾਣੇ।
ਸੱਠ ਦੇ ਗੋਲ ਗੱਪੇ ਧੱਕੇ ਨਾਲ ਖਾ ਲਓ ਆਹ ਜੀ ਠੰਡ ਚ।
60 ਦੇ ਗੋਲ ਗੱਪੇ ਖਾ
ਹਾਂ
ਓਹੋ।
ਵੀ ਦੇ ਭਾਈ ਗੋਲ ਗੱਪੇ ਖਾ
ਉਹ ਲੱਭਣ ਗਈ ਹੋਰ ਗਏ ਤੇ ਮਿਲ ਗਈ ਹੋਰ।
ਇੱਥੇ ਕਿ ਇੱਕੇ ਖੋਈ ਹੋਈ ਆ ਇੱਥੇ ਇੱਕੇ ਖੋਈ ਹੋਈ ਪਤਾ ਨਹੀਂ ਕਿੰਨੀਆਂ ਖੋਈਆਂ ਵੀ ਆ।
ਹੂੰ
ਇਹਨੇ ਗੋਲ ਗੱਪਾ ਹੀ ਮਹਿੰਗਾ ਕਰ ਦੇਣਾ ਹੁਣ
ਹਾਂ ਕਾਦੇ ਗੋਲ ਗੱਪੇ ਵਾਸਤੇ ਵੀ ਸਮਾਨ ਨਹੀਂ ਮਿਲਦਾ ਸਿੰਧੂ।
ਮਿਲਣਾ ਨਹੀਂ ਇਹਨੇ ਤਾਂ ਹੀ ਹੜਤਾਲ ਕਰਤੀ ਅੱਜ ਹੜਤਾਲ ਕਰਤੀ ਅੱਜ ਤਾਂ ਹੀ
ਹਾਂ। ਸਾਰਾ ਸਾਰਾ ਸਿਸਟਮ ਹੀ ਖੜਨਾ ਇੱਕ ਵਾਰ। ਹੂੰ।
ਖੜ ਗਏ ਖੜ ਗਏ ਸਿਸਟਮ
ਸਾਰਾ ਖਾਣਾ ਹੀ ਇਕੱਲਾ ਇਹਦੇ ਨਾਲ ਨਹੀਂ ਡੀਜ਼ਲ ਨਾਲ ਸਾਰਾ
ਖੜ ਗਏ ਬਾਈ ਬਾਈ ਮਿਲ ਗਈ ਖੋ ਗਈ? ਕਿਆ ਯਾਰ ਬਾਲ ਖੋ ਦੀ ਯਾਰ। ਐਸੇ ਕਰ ਇੱਕ ਗੋਲ ਗੱਪੇ ਵਾਲੇ ਪੇੜੇ ਸੇ ਵਧੀਆ ਬਾਲ ਬਣਾ ਕੇ ਲਿਆ ਹੁਣ। ਮੋਟੀ ਸੀ। ਮੁੰਡਾ ਖੇਲਣ ਆਇਆ ਤਾਂ ਇਹਦਾ ਬਾਈ।
ਇਹੀ ਖੇਲਣ ਲੱਗਾ ਮੁੰਡੇ ਨੂੰ ਖਲਾਉਂਦਾ ਖਲਾਉਂਦਾ।